ਗੁਰਤਾ ਗੱਦੀ ਉੱਪਰ ਸਵਾਈ ਮਾਨ ਦਸਾਂ ਪਾਤਸ਼ਾਹੀਆਂ ਦੀ ਜਗਦੀ ਜੋਤ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਤਿੰਨਾਂ ਦੀ ਹਜ਼ੂਰੀ ਦੇ ਵਿੱਚ ਸਜ ਕੇ ਬੈਠੀ ਸਰਬੱਤ ਮਾਈ ਭਾਈ, ਗੁਰੂ ਰੂਪ, ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਖਾਲਸਾ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ, ਸਤਿਗੁਰੂ ਜੀ ਦੀ ਮਹਾਨ ਬਖਸ਼ਿਸ਼ ਹੋਈ ਹੈ, ਸਾਨੂੰ ਅੰਮ੍ਰਿਤ ਵੇਲੇ Gurbani ਨਾਲ ਜੁੜਨ ਦਾ ਸੁਭਾਗੀ ਸਮਾਂ ਮਿਲਿਆ ਹੈ। ਅੱਜ ਦਾ ਜੋ ਸ੍ਰੀ ਮੁਖਵਾਕ ਆਪ ਸਾਰੀਆਂ ਸੰਗਤਾਂ ਨੇ ਬੜੇ ਪਿਆਰ ਸਾਥ ਬੈਠ ਕੇ ਸਰਵਣ ਕੀਤਾ ਹੈ। ਸਤਿਗੁਰੂ ਦਾ ਫਰਮਾਨ ਹੈ, ਸੋਰਠ ਰਾਗ ਅੰਦਰ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਦੀ ਬਾਣੀ ਹੈ। ਸਤਿਗੁਰੂ ਪੰਚਮ ਪਾਤਸ਼ਾਹ ਜੀ ਸ਼ਹੀਦਾਂ ਦੇ ਸਰਤਾਜ ਆਪਣੇ ਪਾਵਨ ਪਵਿੱਤਰ ਮੁਖਾਰਬਿੰਦ ਤੋਂ ਉਚਾਰਨ ਕਰ ਰਹੇ ਹਨ ਘਰ ਦੂਜੇ ਅੰਦਰ। ਸਤਿਗੁਰੂ ਪੰਚਮ ਪਾਤਸ਼ਾਹ ਦੀ ਬਾਣੀ 613 ਪਵਿੱਤਰ ਅੰਗ ਤੇ ਸਤਿਗੁਰੂ ਜੀ ਉਪਦੇਸ਼ ਬਖਸ਼ਦੇ ਹਨ, ਮਾਤ ਗਰਭ ਮਹਿ ਆਪਨ ਸਿਮਰਨ ਦੇ ਤਹਿ ਤੁਮ ਰਾਖਣ ਹਾਰੇ, ਪਾਵਕ ਸਾਗਰ ਅਥਾਹ ਲਹਿਰ ਮਹਿ ਤਾਰਹੁ ਤਾਰਨ ਹਾਰੇ। ਸਭ ਦਾ ਇਸ ਸੰਸਾਰ ਤੇ ਜਨਮ ਹੋਇਆ, ਜੋ ਵੀ ਆਇਆ ਹੈ ਮਾਤਾ ਦੇ ਉਦਰ ਵਿੱਚ ਦੀ, ਮਾਤਾ ਦੇ ਗਰਭ ਵਿੱਚ ਦੀ ਆਇਆ ਹੈ। ਮਾਤਾ ਦੇ ਗਰਭ ਵਿੱਚ ਦੀ ਹੋ ਕੇ ਆਇਆ ਤੇ ਮਾਲਕ ਪਰਮੇਸ਼ਰ ਨੇ ਆਪ ਹੀ ਕਿਰਪਾ ਕਰਕੇ ਮਾਤਾ ਦੇ ਗਰਭ ਵਿੱਚ ਸਾਡੀ ਸਭ ਦੀ ਲਾਜ ਰੱਖੀ, ਆਪਣਾ ਸਿਮਰਨ ਦੇ ਕੇ ਸਭ ਨੂੰ ਬਚਾਇਆ। ਮਾਤ ਗਰਭ ਮਹਿ ਆਪਨ ਸਿਮਰਨ ਦੇ ਤਹਿ ਤੁਮ ਰਾਖਣ ਹਾਰੇ। ਕਿਹਨੇ ਰੱਖਿਆ ਸਾਨੂੰ ਉੱਥੇ? ਮਾਲਕ ਪਰਮੇਸ਼ਰ ਵਾਹਿਗੁਰੂ ਨੇ। ਤੇ ਜੇ ਉਹ ਉੱਥੇ ਰੱਖ ਸਕਦਾ ਤੇ ਉਹ ਇੱਥੇ ਵੀ ਰੱਖ ਸਕਦਾ। ਜੇ ਉਹ ਉੱਥੇ ਕਿਰਪਾ ਕਰ ਸਕਦਾ ਮਾਤਾ ਦੇ ਉਦਰ ਵਿੱਚ, ਤੇ ਇੱਥੇ ਵੀ ਕਿਰਪਾ ਕਰ ਸਕਦਾ। ਮਾਤ ਗਰਭ ਮਹਿ ਆਪਨ ਸਿਮਰਨ ਦੇ ਤਹਿ ਤੁਮ ਰਾਖਣ ਹਾਰੇ। ਮਾਲਕ ਜੀ, ਉੱਥੇ ਮੇਰੀ ਤੂੰ ਲਾਜ ਰੱਖੀ, ਮੈਨੂੰ ਉਹ ਭਿਆਨਕ ਜਠਰ ਅਗਨ ਤੋਂ ਬਚਾਇਆ, ਉਸ ਅੱਗ ਦੇ ਵਿੱਚ ਸੜਨ ਤੋਂ ਬਚਾਇਆ, ਤੇ ਮਾਲਕ ਜੀ ਤੂੰ ਇੱਥੇ ਵੀ ਕਿਰਪਾ ਕਰਦਾ ਹੈ। ਪਾਵਕ ਸਾਗਰ ਅਥਾਹ ਲਹਿਰ ਮਹਿ ਤਾਰਹੁ ਤਾਰਨ ਹਾਰੇ। ਪਾਵਕ ਕਹਿੰਦੇ ਅੱਗ ਨੂੰ, ਸਾਗਰ ਕਹਿੰਦੇ ਸਮੁੰਦਰ ਨੂੰ, ਅਥਾਹ ਕਹਿੰਦੇ ਬਹੁਤ ਵੱਡੇ ਨੂੰ, ਲਹਿਰ ਨੂੰ, ਲਹਿਰ ਕਹਿੰਦੇ ਜਿਹੜੀਆਂ ਸਮੁੰਦਰ ਦੇ ਵਿੱਚ ਲਹਿਰਾਂ ਉੱਠਦੀਆਂ ਨਾ, ਆਪਾਂ ਦੇਖਦੇ ਹਾਂ ਹਵਾ ਆਉਂਦੀ ਹੈ ਸਮੁੰਦਰ ਦੇ ਵਿੱਚੋਂ ਬੜੀਆਂ ਉੱਚੀਆਂ ਉੱਚੀਆਂ ਲਹਿਰਾਂ ਉੱਠਦੀਆਂ। ਪਰ ਸਤਿਗੁਰੂ ਜੀ ਕਹਿੰਦੇ ਆਹ ਸੰਸਾਰ ਆ ਨਾ ਜਿਹੜਾ, ਇਹਦੇ ਵਿੱਚ ਵੀ ਅੱਗ ਦੀਆਂ ਬੜੀਆਂ ਵੱਡੀਆਂ ਵੱਡੀਆਂ ਉੱਚੀਆਂ ਉੱਚੀਆਂ ਲਹਿਰਾਂ ਹਨ। ਪਾਵਕ ਸਾਗਰ ਅਥਾਹ ਲਹਿਰ ਮਹਿ ਤਾਰਹੁ ਤਾਰਨ ਹਾਰੇ। ਮਾਲਕ ਜੀ, ਇਸ ਸੰਸਾਰ ਦੀ ਭਿਆਨਕ ਅੱਗ ਤੋਂ ਵੀ ਤੂੰ ਹੀ ਸਾਨੂੰ ਬਚਾਉਣ ਵਾਲਾ, ਤੂੰ ਹੀ ਸਾਨੂੰ ਤਾਰਨ ਵਾਲਾ ਹੈ। ਮਾਧੋ ਤੂੰ ਠਾਕੁਰ ਸਿਰ ਮੋਰਾ। ਮਾਧੋ ਕਹਿੰਦੇ ਮਾਲਕ ਪਰਮੇਸ਼ਰ ਨੂੰ, ਮਾਇਆ ਦੇ ਪਤੀ ਨੂੰ। ਵੈਸੇ ਇਹਦੇ ਅਰਥ ਬਣਦੇ, ਮਾਧੋ ਦਾ ਅਰਥ ਹੈ ਜਿਹੜਾ ਇੰਦਰੀਆਂ ਦਾ ਰਾਖਾ ਹੋਵੇ, ਮਾਧੋ ਆ ਧਰਤੀ ਦਾ ਰੱਖਣ ਵਾਲਾ।
ਮਾਇਆ ਦਾ ਪਤੀ। ਮਾਧੋ ਤੂੰ ਠਾਕੁਰ ਸਿਰ ਮੋਰਾ, ਮਾਲਕ ਜੀ ਤੂੰ ਸਾਡੇ ਸਿਰ ਦਾ ਸਾਈਂ ਹੈ, ਤੂੰ ਸਾਡੇ ਸਿਰ ਤੇ ਕਿਰਪਾ ਕਰਨ ਵਾਲਾ ਹੈ। ਈਹਾ ਊਹਾ ਤੁਹਾਰੋ ਧੋਰਾ, ਈਹਾ ਦਾ ਅਰਥ ਹੈ ਇਹ ਲੋਕ, ਊਹਾ ਦਾ ਅਰਥ ਹੈ ਪਰਲੋਕ। ਸਤਿਗੁਰੂ ਜੀ ਕਹਿੰਦੇ ਇੱਥੇ ਤੇ ਉੱਥੇ ਤੁਹਾਰੋ ਧੋਰਾ ਦਾ ਅਰਥ ਹੈ ਆਸਰਾ, ਸਾਨੂੰ ਤੇਰਾ ਹੀ ਆਸਰਾ ਮਾਲਕ ਜੀ, ਤੇਰੇ ਨਾਮ ਦਾ ਹੀ ਸਹਾਰਾ ਇਸ ਲੋਕ ਵਿੱਚ ਵੀ ਤੇ ਪਰਲੋਕ ਵਿੱਚ ਵੀ ਤੂੰ ਹੀ ਕਿਰਪਾ ਕਰਨ ਵਾਲਾ। ਅੱਗੇ ਰਹਾਉ ਉਚਾਰਨ ਕਰਦੇ ਹਨ। ਰਹਾਉ ਕੀਤੇ ਕੋ ਮੇਰਾ ਸਮਾਨੈ, ਕਰਨਹਾਰ ਤ੍ਰਿਣ ਜਾਣੈ। ਬੰਦਾ ਜੋ ਵੀ ਕਾਰਜ ਕਰਦਾ ਹੈ, ਉਸ ਕਾਰਜ ਨੂੰ ਕਰਕੇ ਬੰਦਾ ਕਹਿੰਦਾ ਜੀ ਮੈਂ ਬਹੁਤ ਵੱਡਾ ਕੰਮ ਕਰਤਾ। ਹੁਣ ਬੰਦਾ ਘਰ ਹੀ ਪਾ ਲੇ ਨਾ ਤੇ ਕਹਿੰਦਾ ਜੀ ਮੈਂ ਬੜਾ ਵੱਡਾ ਕੰਮ ਕਰਤਾ ਜੀ। ਕੋਈ ਵੀ ਬੰਦਾ ਕਾਰਜ ਕਰ ਲੇ ਤੇ ਬਹੁਤ ਵੱਡਾ ਸਮਝਦਾ ਹੈ, ਪਰ ਸਤਿਗੁਰੂ ਜੀ ਕਹਿੰਦੇ ਤੂੰ ਤਾਂ ਇੱਕ ਘਰ ਪਾ ਕੇ ਕਹਿੰਦਾ ਵੀ ਮੈਂ ਬੜਾ ਵੱਡਾ ਕੰਮ ਕਰਤਾ, ਮਾਲਕ ਨੇ ਦੇਖ ਕਿੰਨੇ ਖੰਡ ਬ੍ਰਹਮੰਡ ਸਾਜ ਦਿੱਤੇ। ਉਹਦੇ ਮੂਹਰੇ ਤਾਂ ਇੱਕ ਤਿਣਕੇ ਬਰੋਬਰ ਖੰਡ ਬ੍ਰਹਮੰਡ ਵੀ ਆ, ਧਰਤੀ ਆਕਾਸ਼ ਪਤਾਲ ਕਿੰਨਾ ਕੁਝ ਬਣਾਤਾ ਉਹਨੇ। ਕੀਤੇ ਕੋ ਮੇਰਾ ਸਮਾਨੈ, ਅਸੀਂ ਕੀ ਸਮਝਦੇ ਹਾਂ ਕੋਈ ਕੰਮ ਕਰਕੇ ਮੇਰੂ ਪਰਬਤ ਜਿੱਡਾ ਵੱਡਾ ਉਹਨੂੰ ਬਣਾ ਦਿੰਦੇ ਹਾਂ ਵੀ ਬਹੁਤ ਵੱਡਾ ਕੰਮ ਕਰਤਾ ਜੀ। ਪਰ ਕਰਨਹਾਰ, ਕਰਨਹਾਰ ਕਹਿੰਦੇ ਮਾਲਕ ਨੂੰ, ਕਰਨਹਾਰ ਤ੍ਰਿਣ ਜਾਣੈ, ਉਸ ਕਰਨਹਾਰ ਦੇ ਮੂਹਰੇ ਤਾਂ ਇੱਕ ਤਿਣਕੇ ਬਰੋਬਰ ਹੈ ਜਿਹੜਾ ਕੁਝ ਅਸੀਂ ਕਰਦੇ ਹਾਂ ਨਾ, ਇੱਕ ਤਿਣਕੇ ਬਰੋਬਰ ਹੁੰਦਾ ਵੀ ਇਸ ਤਰ੍ਹਾਂ ਹੀ ਆ। ਗੁਰਮੁਖ ਪਿਆਰੋ, ਅਸੀਂ ਬਹੁਤ ਸੰਸਾਰ ਤੇ ਮੱਲਾਂ ਮਾਰਨੀਆਂ ਚਾਹੁੰਦੇ ਹਾਂ, ਪਰ ਮਾਲਕ ਨੂੰ ਕੁਝ ਹੋਰ ਭਾਉਂਦਾ ਹੁੰਦਾ ਹੈ, ਪਰਮੇਸ਼ਰ ਨੂੰ ਕੁਝ ਹੋਰ ਭਾਉਂਦਾ ਹੁੰਦਾ, ਉਹਦੇ ਵਾਸਤੇ ਤਾਂ ਇੱਕ ਤਿਣਕੇ ਬਰੋਬਰ ਹੁੰਦਾ ਹੈ। ਸਾਰੀ ਕਾਇਨਾਤ ਨੂੰ ਪਾਲ ਰਿਹਾ, ਸਾਰੀ ਕਾਇਨਾਤ ਨੂੰ ਜਨਮ ਦੇ ਰਿਹਾ, ਮਰਨ ਕਰ ਰਿਹਾ। ਉਹ ਮਾਲਕ ਪਰਮੇਸ਼ਰ ਦੇ ਮੂਹਰੇ ਤਾਂ ਸਾਡੇ ਕਾਰਜ ਕੀਤੇ ਹੋਏ ਇੱਕ ਤਿਣਕੇ ਬਰੋਬਰ ਹੈ। ਸਤਿਗੁਰੂ ਦੀ ਬਾਣੀ ਸਾਨੂੰ ਸਮਝਾ ਰਹੀ, ਇੱਕ ਸਮਝਾਉਣ ਵਾਸਤੇ ਇੱਕ ਤਰੀਕਾ ਸਾਨੂੰ ਦੱਸ ਰਹੇ ਸਤਿਗੁਰੂ ਜੀ। ਉਦਾਹਰਨ ਲੈ ਕੇ ਨਾ ਇੱਕ ਤਿਣਕੇ ਦੀ, ਕਹਿੰਦੇ ਜਿਹੜੇ ਤੂੰ ਤਿਣਕੇ ਕਹਿੰਦਾ ਨਾ, ਆਪਣੇ ਕਾਰਜ ਕਹਿੰਦਾ ਬੜੇ ਵੱਡੇ ਵੱਡੇ, ਇੱਕ ਸਤਿਗੁਰੂ ਦੀ ਨਿਗਾਹ ਵਿੱਚ ਤਾਂ ਤਿਣਕੇ ਬਰੋਬਰ ਹੈ। ਸਤਿਗੁਰੂ ਜੀ ਸਾਡੀ ਬੁੱਧੀ ਨੂੰ ਸਮਝਾਉਣ ਦਾ ਯਤਨ ਕਰ ਰਹੇ, ਸਮਝਾਉਣਾ ਕਰ ਰਹੇ ਹੈ, ਜਿਹੜੇ ਤੂੰ ਕਾਰਜ ਕਰਦਾ ਉਹ ਮਾਲਕ ਮੂਹਰੇ ਤਾਂ ਤਿਣਕੇ ਬਰੋਬਰ ਹੈ, ਜਿੰਨੇ ਵੀ ਵੱਡੇ ਵੱਡੇ ਕਾਰਜ ਕਰਦਾ ਤੂੰ। ਕਰਨ ਹਾਰ ਤ੍ਰਿਣ ਜਾਣੈ, ਅੱਗੇ ਕਹਿੰਦੇ ਤੂੰ ਦਾਤਾ ਮੰਗਨ ਕੋ ਸਗਲੀ ਦਾਨ ਦੇ ਪ੍ਰਭਾਨੈ। ਸਤਿਗੁਰੂ ਅਕਾਲ ਪੁਰਖ ਪਰਮੇਸ਼ਰ ਜੀ ਤੂੰ ਦਾਤਾ ਹੈ, ਤੂੰ ਦਾਤਾ ਮੰਗਣ ਕੋ ਸਗਲੀ, ਮੰਗਣ ਵਾਲੀ ਸਾਰੀ ਧਰਤੀ ਹੈ, ਸਾਰਾ ਸੰਸਾਰ ਹੈ, ਸਾਰੀ ਲੋਕਾਈ ਤੇਥੋਂ ਮੰਗਦੀ ਹੈ ਮਾਲਕ ਜੀ। ਦਾਨ ਦੇ ਪ੍ਰਭਾਨੈ, ਤੇ ਜਿਹੜਾ ਤੇਥੋਂ ਮੰਗਦਾ ਹੈ ਤੂੰ ਉਹਨੂੰ ਦਿੰਨਾ ਵੀ ਹੈ। ਤੇ ਸਤਿਗੁਰੂ ਜੀ ਕਹਿੰਦੇ ਉਹ ਮਾਲਕ ਪਰਮੇਸ਼ਰ ਵਾਹਿਗੁਰੂ ਸਾਨੂੰ ਬਿਨਾਂ ਮੰਗੇ ਤੋਂ ਹੀ ਬਹੁਤ ਕੁਝ ਦੇ ਰਿਹਾ, ਬੜਾ ਕੁਝ ਦਿੱਤਾ ਮਾਲਕ ਨੇ, ਬਹੁਤ ਦਾਤਾਂ ਦੇ ਰਿਹਾ ਉਹ ਆਪਣੀ ਰਜਾ ਵਿੱਚ ਸਭ ਨੂੰ ਦਾਨ ਦੇ ਰਿਹਾ।
ਦਾਨ ਜਿਹੜਾ ਆਪ ਤੋਂ ਛੋਟੇ ਨੂੰ ਦਿੱਤਾ ਜਾਂਦਾ ਹੈ, ਆਪ ਤੋਂ ਵੱਡੇ ਨੂੰ ਭੇਟਾ ਦਿੱਤੀ ਜਾਂਦੀ ਹੈ, ਤੇ ਉਹ ਮਾਲਕ ਸਭ ਨੂੰ ਦਾਨ ਦੇ ਰਿਹਾ ਹੈ। ਤੂੰ ਦਾਤਾ ਮੰਗਣ ਕੋ ਸਗਲੀ ਦਾਨ ਦੇਹ ਪ੍ਰਭ ਭਾਨੈ। ਤੂੰ ਸਭ ਨੂੰ ਦਾਨ ਦੇ ਰਿਹਾ, ਸਭ ਦੇ ਉੱਤੇ ਕਿਰਪਾ ਕਰ ਰਿਹਾ। ਆ ਬੇਸ਼ਕੀਮਤੀ ਸਵਾਸ ਆ ਰਹੇ ਨੇ ਸਾਨੂੰ, ਰਾਤ ਸੌਂ ਕੇ ਲੰਘਾ ਦਿੱਤੀ, ਸੁੱਤਾ ਪਿਆ ਮੰਜੇ ਤੇ ਬੈੱਡ ਤੇ, ਸਵਾਸ ਚੱਲ ਰਹੇ ਆ ਮਾਲਕ ਦੀ ਕਿਰਪਾ ਨਾਲ। ਕਿੰਨੇ ਬੇਸ਼ਕੀਮਤੀ ਸਵਾਸ ਹੈ। ਚਾਰ ਕਸਾਹ ਧਾਰੇ ਨਹੀਂ ਲਏ ਜਾਂਦੇ ਕਿਸੇ ਤੋਂ, ਚਾਰ ਕਸਾਹ ਦੁਨੀਆ ਦਾ ਸਾਰਾ ਧਨ ਪੈਸਾ ਦੇ ਕੇ ਲਏ ਨਹੀਂ ਜਾਂਦੇ, ਤੇ ਤੈਨੂੰ ਸਤਿਗੁਰੂ ਕਿੰਨੇ ਚਿਰ ਤੋਂ ਦੇ ਰਿਹਾ ਹੈ। ਇਹ ਬਖਸ਼ਿਸ਼ ਹੈ ਨਾ ਮਾਲਕ ਦੀ। ਸਵਾਸ ਚੱਲ ਰਹੇ। ਪ੍ਰਭ ਜੀ ਤੂੰ ਮੇਰੇ ਪ੍ਰਾਣ ਆਧਾਰੇ, ਨਮਸਕਾਰ ਡੰਡੌਤ ਬੰਧਨ ਅਨਕ ਬਾਰ ਜਉ ਬਾਰੇ। ਮਾਲਕ ਜੀ ਤੇਰੀ ਕਿਰਪਾ ਨਾਲ ਹੀ ਸਾਹ ਚੱਲ ਰਹੇ ਆ, ਨਹੀਂ ਤੇ ਇਹ ਸਵਾਸ ਆਪਾਂ ਵਿਚਾਰ ਕਰੀਏ ਸਰੀਰ ਦੇ ਵਿੱਚ ਕਿਵੇਂ ਚੱਲ ਰਹੇ ਆ, ਇਹ ਮਾਲਕ ਦੀ ਕਿਰਪਾ ਨਾਲ। ਆ ਮੋਬਾਈਲ ਸਾਡੀ ਜੇਬ ਦੇ ਵਿੱਚ ਹੈ, ਇਹਨੂੰ ਅਸੀਂ ਚਾਰਜ ਕਰਦੇ ਤਾਂ ਚੱਲਦਾ ਹੈ। ਮੋਟਰਸਾਈਕਲ, ਗੱਡੀ ਆਦਿ ਪੈਟਰੋਲ ਆਦਿ ਡੀਜ਼ਲ ਪਾਉਂਦੇ ਆ ਤਾਂ ਚੱਲਦੀ ਹੈ। ਹੋਰ ਕਿੰਨੇ ਸਾਧਨ ਯੰਤਰ ਬਣੇ ਆ, ਚਾਰਜ ਕੀਤਾ ਜਾਂਦਾ। ਤੇ ਉਹ ਇਹ ਜਿਹੜਾ ਸਰੀਰ ਹੈ ਮਨੁੱਖਾ ਜਾਮਾ ਸਵਾਸਾਂ ਦੇ ਸਹਾਰੇ ਚੱਲਦਾ। ਸਵਾਸ ਆ ਰਹੇ ਆ ਤੇ ਸਰੀਰ ਚੱਲ ਰਿਹਾ। ਆਪਾਂ ਪੜ੍ਹਦੇ ਹਾਂ ਨਾ ਸਤਿਗੁਰੂ ਦੀ ਬਾਣੀ ਆਨੰਦ ਸਾਹਿਬ ਦੇ ਵਿੱਚ, ਸਤਿਗੁਰੂ ਜੀ ਕਹਿੰਦੇ ਹਰ ਜੀਉ ਗੁਫਾ ਅੰਦਰ ਰੱਖ ਕੇ ਵਾਜਾ ਪਵਨ ਵਜਾਇਆ, ਵਜਾਇਆ ਵਾਜਾ ਪੌਣ ਨੌ ਦੁਆਰੇ ਪ੍ਰਗਟ ਕੀਏ, ਦਸਵਾਂ ਗੁਪਤ ਰਖਾਇਆ। ਸਤਿਗੁਰੂ ਜੀ ਕਹਿੰਦੇ ਆ ਜਿਹੜਾ ਵਾਜਾ ਸਰੀਰ ਦਾ ਵੱਜ ਰਿਹਾ ਨਾ, ਹਵਾ ਦੇ ਸਹਾਰੇ, ਪੌਣ ਦੇ ਸਹਾਰੇ ਵੱਜ ਰਿਹਾ ਹੈ। ਤੇ ਸਤਿਗੁਰੂ ਜੀ ਕਹਿੰਦੇ ਜੇ ਪੌਣ ਚੱਲ ਰਹੀ, ਸਵਾਸ ਚੱਲ ਰਹੇ ਤੇ ਇਹ ਲੋਕ ਹੈ, ਜੇ ਪੌਣ ਰੁਕ ਗਈ, ਸਵਾਸ ਰੁਕ ਗਏ ਤੇ ਪਰਲੋਕ ਹੈ। ਬਸ ਸਵਾਸਾਂ ਦਾ ਤੇਰੀ ਸਾਂਝ ਹੈ ਸੰਸਾਰ ਨਾਲ। ਸਵਾਸ ਚੱਲ ਰਹੇ ਤੇ ਤੇਰੀ ਸਾਂਝ ਸੰਸਾਰ ਨਾਲ, ਸਵਾਸ ਰੁਕ ਗਏ ਤੇ ਸੰਸਾਰ ਨਾਲ ਨਾਤਾ ਟੁੱਟ ਜਾਣਾ, ਇੱਕ ਛਿਨ ਲੱਗਣਾ। ਤੇ ਦੇ ਕੌਣ ਰਿਹਾ ਸਵਾਸ? ਮਾਲਕ। ਤੂੰ ਦਾਤਾ ਮੰਗਨ ਕੋ ਸਗਲੀ ਦਾਨ ਦੇਹ ਪ੍ਰਭ ਭਾਨੈ। ਤੂੰ ਆਪਣੀ ਰਜਾ ਦੇ ਵਿੱਚ ਸਭ ਨੂੰ ਦੇ ਰਿਹਾ ਹੈ, ਜਿਹੜਾ ਵੀ ਮੰਗਦਾ ਹੈ। ਸਤਿਗੁਰੂ ਜੀ ਕਹਿੰਦੇ ਮੰਗਣ ਵਾਲੇ ਨੂੰ ਉਹਦੀਆਂ ਝੋਲੀਆਂ ਭਰਦੀਆਂ, ਤੇ ਪਰ ਜੇ ਇਸ ਵਿਚਾਰ ਕਰੀਏ ਤੇ ਉਹ ਬਿਨਾਂ ਮੰਗੇ ਤੋਂ ਬੜਾ ਕੁਝ ਦੇ ਰਿਹਾ, ਬੜੀ ਕਿਰਪਾ ਕਰ ਰਿਹਾ ਹੈ। ਅੱਗੇ ਕਹਿੰਦੇ ਖਿਨ ਮਹਿ ਅਵਰ ਖਿਨ ਮਹਿ ਅਵਰਾ ਆਚਰਜ ਚਲਤ ਤੁਮਾਰੇ। ਖਿਨ ਵਿੱਚ ਕੁਝ ਹੋਰ ਹੁੰਦਾ ਤੇ ਖਿਨ ਵਿੱਚ ਉਹ ਮਾਲਕ ਕੁਝ ਹੋਰ ਕਰ ਦਿੰਦਾ। ਅੱਖ ਦੇ ਝਮਕਣ ਜਿੰਨੇ ਸਮੇਂ ਵਿੱਚ ਕੁਝ ਦਾ ਕੁਝ ਬਦਲ ਕੇ ਉਹ ਕੁਝ ਬਣਾ ਸਕਦਾ। ਖਿਨ ਮਹਿ ਅਵਰ ਖਿਨ ਮਹਿ ਅਵਰਾ ਅਚਰਜ ਚਲਤ ਤੁਮਾਰੇ, ਤੇਰੇ ਕੌਤਕ ਹਨ ਹੈਰਾਨ ਕਰਨ ਵਾਲੇ। ਅਚਰਜ ਦਾ ਅਰਥ ਹੈਰਾਨ ਕਰਨ ਵਾਲੇ ਕੌਤਕ ਮਾਲਕ ਨੇ। ਅਸੀਂ ਤਾਂ ਕਦੇ ਸੋਚਿਆ ਨਹੀਂ ਹੁੰਦਾ ਜਿਹੜਾ ਕੁਝ ਮਾਲਕ ਕਰਕੇ ਵਿਖਾ ਦਿੰਦਾ। ਇਸੇ ਕਰਕੇ ਤਾਂ ਸਤਿਗੁਰੂ ਨੇ ਕਿਹਾ ਚਿੰਤਾ ਤਾ ਕੀ ਕੀਜੀਐ ਜੋ ਅਣਹੋਣੀ ਹੋਏ, ਇਹੋ ਮਾਰਗ ਸੰਸਾਰ ਕੋ ਨਾਨਕ ਥਿਰ ਨਹੀਂ ਹੋਏ। ਇਸ ਕਰਕੇ ਉਹਦੇ ਕੌਤਕ ਹੈਰਾਨ ਕਰਨ ਵਾਲੇ ਹਨ। ਰੂੜੋ ਗੂੜੋ ਗਹਿਰ ਗੰਭੀਰੋ ਉੱਚੋ ਅਗਮ ਅਪਾਰੇ।
ਰੂੜੋ ਬੜਾ ਵੱਡੇ ਜਿਗਰੇ ਵਾਲਾ ਮਾਲਕ ਪਰਮੇਸ਼ਰ, ਗਹਿਰ ਗੰਭੀਰੋ ਐਡਾ ਡੂੰਘਾ ਤੇ ਐਡਾ ਉੱਚਾ ਹੈ, ਉਹਦਾ ਅੰਤ ਨਹੀਂ ਪਾ ਸਕਦਾ ਕੋਈ। ਉੱਚੋ ਅਗਮ ਅਪਾਰੇ, ਅਗੰਮ ਉਹ ਸਾਡੀਆਂ ਗਿਆਨ ਇੰਦਰੀਆਂ ਦੀ ਉਹਦੇ ਤੱਕ ਪਹੁੰਚ ਨਹੀਂ ਹੈ, ਮਾਲਕ ਤੱਕ ਕਿਸੇ ਦੀ ਪਹੁੰਚ ਨਹੀਂ ਹੈ। ਚਤਰਾਈਆਂ ਨਾਲ ਮਾਲਕ ਨੂੰ ਕਦੇ ਵੀ ਠੱਗਿਆ ਨਹੀਂ ਜਾ ਸਕਦਾ, ਪਾਇਆ ਨਹੀਂ ਜਾ ਸਕਦਾ। ਚੰਟ ਚਲਾਕ ਬੰਦਾ ਹੋ ਸਕਦਾ, ਪਰ ਚੰਟ ਚਲਾਕ ਬੰਦਾ ਮਾਲਕ ਪਰਮੇਸ਼ਰ ਦੀ ਪ੍ਰਾਪਤੀ ਨਹੀਂ ਕਰ ਸਕਦਾ। ਹਾਂ, ਦੁਨੀਆ ਦੇ ਵਿੱਚ ਵਾਹ ਵਾਹ ਖੱਟ ਸਕਦਾ, ਪਰ ਮਾਲਕ ਪਰਮੇਸ਼ਰ ਦੇ ਮੂਹਰੇ ਗਿਆਨ ਇੰਦਰੀਆਂ ਦੀ ਵੀ ਪਹੁੰਚ ਨਹੀਂ ਹੈ। ਇੰਦਰੀਆਂ ਦੀ ਵੀ, ਗਿਆਨ ਇੰਦਰੀਆਂ ਦੀ ਵੀ ਕੋਈ ਪਹੁੰਚ ਨਹੀਂ ਉਹਦੇ ਮੂਹਰੇ। ਉਹ ਐਡਾ ਉੱਚਾ ਤੇ ਐਡਾ ਸੁੱਚਾ, ਐਡਾ ਅਪਹੁੰਚ ਹੈ ਮਾਲਕ। ਰੂੜੋ ਗੂੜੋ ਗਹਿਰ ਗੰਭੀਰੋ ਉੱਚੋ ਅਗਮ ਅਪਾਰੇ। ਪਰ ਹਾਂ, ਇੱਕ ਗੱਲ ਨਾਲ ਉਹ ਰੀਝ ਜਾਂਦਾ, ਇੱਕ ਗੱਲ ਨਾਲ ਉਹ ਰਾਜੀ ਹੋ ਜਾਂਦਾ, ਤਰੁੱਠ ਪੈਂਦਾ, ਦਇਆ ਦੇ ਘਰ ਵਿੱਚ ਆ ਜਾਂਦਾ। ਕਿਵੇਂ? ਜੇ ਕੋਈ ਸਾਧ ਸੰਗਤ ਕਰਦਾ ਹੈ। ਸਤਿਗੁਰੂ ਜੀ ਅੱਗੇ ਉਚਾਰਨ ਕਰਦੇ ਹਨ, ਸਾਧ ਸੰਗ ਜਿਉ ਤੁਮਹਿ ਮਿਲਾਇਓ ਤੋ ਸੁਣੀ ਤੁਮਾਰੀ ਬਾਣੀ। ਸਾਧ ਸੰਗ ਜਿੱਥੇ ਸਾਧੂ ਗੁਰਮੁਖ ਪਿਆਰੇ ਗੁਰੂ ਨੂੰ ਪਿਆਰ ਕਰਨ ਵਾਲੇ ਇਕੱਠੇ ਹੁੰਦੇ ਹਨ, ਉਹਨੂੰ ਸਾਧ ਸੰਗ ਕਹਿੰਦੇ ਆ। ਸਾਧ ਸੰਗ ਜਿਉ ਤੁਮੈ ਮਿਲਾਇਓ, ਤੇ ਇਹ ਸਾਧ ਸੰਗਤ ਵਿੱਚ ਬਹਿੰਦੇ ਉਹੀ ਹੈ ਜਿਨ੍ਹਾਂ ਨੂੰ ਗੁਰੂ ਆਪ ਬਿਠਾਉਂਦਾ ਹੈ। ਜਿਨ੍ਹਾਂ ਨੂੰ ਗੁਰੂ ਆਪ ਬਿਠਾਉਂਦਾ ਨਾ, ਜਿਨ੍ਹਾਂ ਨੂੰ ਗੁਰੂ ਆਪ ਸਾਧ ਸੰਗਤ ਬਖਸ਼ਦਾ ਹੈ। ਕਈ ਕਹਿੰਦੇ ਜੀ ਅਸੀਂ ਤਾਂ ਗੁਰੂ ਘਰ ਜਾਂਦੇ ਹੀ ਨਹੀਂ, ਸਾਨੂੰ ਤਾਂ ਸਮਾਂ ਹੀ ਨਹੀਂ ਮਿਲਦਾ। ਉਹ ਤੈਨੂੰ ਸਮਾਂ ਕੀ ਨਹੀਂ ਮਿਲਦਾ, ਤੈਨੂੰ ਗੁਰੂ ਸੱਦਦਾ ਹੀ ਨਹੀਂ, ਗੁਰੂ ਤੈਨੂੰ ਆਵਾਜ਼ ਹੀ ਨਹੀਂ ਮਾਰਦਾ। ਹਾਂ, ਗੁਰੂ ਤੈਨੂੰ ਸੱਦੇ ਤੇ ਤੂੰ ਆਵੇਂ ਨਾ, ਇਹ ਹੋ ਨਹੀਂ ਸਕਦਾ। ਗੁਰੂ ਜਿਨ੍ਹਾਂ ਨੂੰ ਆਵਾਜ਼ ਮਾਰਦਾ, ਗੁਰੂ ਜਿਨ੍ਹਾਂ ਨੂੰ ਸੱਦਦਾ ਹੈ, ਉਹਨਾਂ ਨੂੰ ਆਪਣੇ ਦਰਸ਼ਨ ਬਖਸ਼ਦਾ ਹੈ। ਸਤਿਗੁਰੂ ਦਾ ਬਚਨ ਪੜ੍ਹਦੇ ਨਾ ਅਸੀਂ, ਬੜ ਭਾਗੀ ਹਰ ਸੰਗਤ ਪਾਵੈ, ਭਾਗਹੀਣ ਭ੍ਰਮ ਚੋਟਾਂ ਖਾਵੈ, ਬਿਨ ਭਾਗਾਂ ਸਤ ਸੰਗ ਨ ਲੱਭੈ, ਬਿਨ ਸੰਗਤ ਮੈਲ ਭਰੀਜੈ ਜਾਇ। ਯਾਦ ਰੱਖੀਏ, ਸਾਧ ਸੰਗਤ ਤੋਂ ਬਿਨਾ ਮਨ ਇੰਨਾ ਮੈਲਾ ਹੋ ਜਾਣਾ, ਇਹਨੇ ਨਰਕਾਂ ਦੇ ਵਿੱਚ ਗੋਤੇ ਖਾਣੇ, ਫਿਰ ਟੇਢੀਆਂ ਮੇਢੀਆਂ ਜੂਨਾਂ ਦੇ ਵਿੱਚ ਜਾਣਾ ਪੈਣਾ, ਭਿਆਨਕ ਅਗਨ ਦੇ ਵਿੱਚ ਸੜਨਾ ਪੈਣਾ ਇਸ ਮਨ ਨੂੰ। ਫਿਰ ਇੱਥੇ ਤਾਂ ਕਰ ਲੇਗਾ ਮਨ ਆਈਆਂ ਵੀ ਮੈਨੂੰ ਰੋਕਣ ਵਾਲਾ ਕਿਹੜਾ ਜੀ, ਪਰ ਸਤਿਗੁਰੂ ਜੀ ਕਹਿੰਦੇ ਉਹਦਾ ਸੰਵਿਧਾਨ, ਉਹਦਾ ਹੁਕਮ ਲਾਗੂ ਜ਼ਰੂਰ ਹੋਣਾ ਇੱਕ ਦਿਨ, ਫਿਰ ਦੁਖੀ ਹੋਣਾ ਪਵੇਗਾ। ਇਸ ਕਰਕੇ ਜਿੰਨੀ ਸਾਧ ਸੰਗਤ ਕਰਾਂਗੇ, ਜਿੰਨਾ ਨਾਮ ਜਪਾਂਗੇ, ਜਿੰਨਾ ਗੁਰੂ ਦਾ ਨਾਮ ਸਿਮਰਾਂਗੇ ਨਾ ਇਸ ਰਸਨਾ ਨਾਲ, ਓਨਾ ਹੀ ਸਾਡਾ ਜਿਹੜਾ ਸਮਾਂ ਸਫਲਾ ਹੈ, ਓਨਾ ਹੀ ਸਾਡੇ ਤੇ ਕਿਰਪਾ ਹੋ ਜਾਣੀ। ਸਤਿਗੁਰੂ ਦਾ ਬਚਨ ਪੜ੍ਹਦੇ ਹਾਂ, ਸੇਵਾ ਥੋਰੀ ਮੰਗਣ ਬਹੁਤਾ, ਮਹਿਲ ਨਾ ਪਾਵੈ ਕਹਿ ਤੋ ਪਹੁਤਾ। ਮੰਗਾਂ ਵਾਲੀ ਲਿਸਟ ਬੜੀ ਵੱਡੀ ਹੈ, ਮਿਲਦਾ ਕਿਉਂ ਨਹੀਂ? ਕਿਉਂਕਿ ਸੇਵਾ ਥੋੜੀ ਹੈ, ਸਿਮਰਨ ਥੋੜਾ ਹੈ। ਸਿਮਰਨ ਵਾਲਾ ਪਲੜਾ ਭਾਰੀ ਕਰ ਲੈ, ਮੰਗਣ ਦੀ ਵੀ ਲੋੜ ਨਹੀਂ ਪੈਣੀ। ਗੁਰੂ ਨੇ ਕਿਧਰਲੇ ਪਾਸਿਓਂ ਬਰਕਤਾਂ ਪਾ ਦੇਣੀਆਂ, ਕੋਈ ਪਤਾ ਹੀ ਨਹੀਂ ਲੱਗਣਾ। ਇਸ ਕਰਕੇ ਸਾਧ ਸੰਗਤ ਉਹੀ ਕਰਦੇ ਜਿਨ੍ਹਾਂ ਨੂੰ ਗੁਰੂ ਆਪ ਕਰਾਉਂਦਾ। ਸਾਧ ਸੰਗ ਜਿਉ ਤੁਮਹਿ ਮਿਲਾਇਓ। ਸਤਿਗੁਰੂ ਪੰਚਮ ਪਾਤਸ਼ਾਹ ਜੀ ਕਹਿੰਦੇ ਜਿਨ੍ਹਾਂ ਨੂੰ ਤੂੰ ਸਾਧ ਸੰਗਤ ਵਿੱਚ ਮੇਲਿਆ ਨਾ, ਜਿਨ੍ਹਾਂ ਨੂੰ ਬਿਠਾ ਲਿਆ ਤੂੰ, ਜਿਨ੍ਹਾਂ ਨੂੰ ਆਪਣੀ ਮਿੱਠੀ ਬਾਣੀ, ਆਪਣੀ Gurbani ਸੁਣਾਈ, ਉਹ ਹੀ ਸੁਣ ਸਕਦੇ ਆ। ਸਾਧ ਸੰਗ ਜਿਉ ਤੁਮਹਿ ਮਿਲਾਇਓ ਤੋ ਸੁਣੀ ਤੁਮਾਰੀ ਬਾਣੀ। ਤੇਰੀ ਬਾਣੀ ਫੇਰ ਹੀ ਕੰਨਾਂ ਦੇ ਵਿੱਚ ਪਈ ਜਦੋਂ ਤੂੰ ਤਰਸ ਕੀਤਾ ਮਾਲਕ ਜੀ। ਅਸੀਂ ਆਪਣੇ ਜ਼ੋਰ ਨਾਲ ਇਹ ਨਹੀਂ ਵੀ ਅਸੀਂ ਇੰਨੇ ਵਜੇ ਉੱਠੇ ਜੀ ਤੇ ਅਸੀਂ ਗੁਰੂ ਘਰ ਆ ਗਏ ਜੀ, ਨਾਮ ਜਪ ਲਿਆ, ਬਾਣੀ ਪੜ੍ਹ ਲਈ। ਨਹੀਂ ਨਹੀਂ ਮਾਲਕ ਜੀ, ਤੂੰ ਕਿਰਪਾ ਕੀਤੀ ਹੈ ਤੇ ਅੰਮ੍ਰਿਤ ਵੇਲੇ ਉਠਾ ਲਿਆ ਹੈ, ਤੂੰ ਕਿਰਪਾ ਕੀਤੀ ਤੇ ਤੇਰੇ ਦਰਸ਼ਨ ਕੀਤੇ ਹੈ, ਤੂੰ ਕਿਰਪਾ ਕੀਤੀ ਤੇ ਤੇਰੀ ਬਾਣੀ ਪੜ੍ਹੀ ਹੈ। ਅਸੀਂ ਆਪਣੇ ਜ਼ੋਰ ਨਾਲ ਕੁਝ ਨਹੀਂ ਕਰ ਸਕਦੇ। ਸਤਿਗੁਰੂ ਜੀ ਕਹਿੰਦੇ ਜਿਨ੍ਹਾਂ ਨੂੰ ਗੁਰੂ ਕਿਰਪਾ ਕਰਦਾ ਨਾ, ਤਰਸ ਪਿਆ ਮਿਹਰਾਮਤ ਹੋਈ ਸਤਿਗੁਰ ਸੱਜਣ ਮਿਲਿਆ। ਰੋਜ਼ਾਨਾ ਬਚਨ ਪੜ੍ਹਦੇ ਹਾਂ ਅਸੀਂ, ਜੇ ਸਤਿਗੁਰੂ ਤਰਸ ਕਰਦਾ ਫੇਰ ਹੀ ਗੁਰੂ ਦਾ ਦਰਸ਼ਨ ਮਿਲਦਾ। ਇਸ ਕਰਕੇ ਸਾਧ ਸੰਗ ਜਿਉ ਤੁਮੈ ਮਿਲਾਇਓ ਤੋ ਸੁਣੀ ਤੁਮਾਰੀ ਬਾਣੀ। ਤੇਰੀ ਬਾਣੀ ਕੰਨਾਂ ਦੇ ਵਿੱਚ ਫੇਰ ਹੀ ਪਈ ਜਦੋਂ ਤੂੰ ਕਿਰਪਾ ਕੀਤੀ ਮਾਲਕ ਜੀ। ਹਾਂ, ਜਦੋਂ ਕੰਨਾਂ ਦੇ ਵਿੱਚ ਬਾਣੀ ਪੈ ਗਈ, ਨਾਮ ਅੰਦਰ ਚਲਿਆ ਗਿਆ, ਫਿਰ ਸਤਿਗੁਰੂ ਜੀ ਕਹਿੰਦੇ ਆਨੰਦ ਭਇਆ ਪੇਖਤ ਹੀ ਨਾਨਕ ਪ੍ਰਤਾਪ ਪੁਰਖ ਨਿਰਬਾਣੀ। ਫਿਰ ਐਸੀ ਕਿਰਪਾ ਹੋਈ, ਮਨ ਸ਼ਾਂਤ ਹੋ ਗਿਆ, ਮਨ ਆਨੰਦ ਵਿੱਚ ਆ ਗਿਆ। ਆਨੰਦ ਵਿੱਚ ਆਉਂਦਾ ਨਹੀਂ, ਆਪਾਂ ਬਚਨ ਪੜ੍ਹਦੇ ਰੋਜ਼ਾਨਾ, ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ। ਆਨੰਦ ਵਿੱਚ ਇਹਨੇ ਤਾਂ ਹੀ ਆਉਣਾ ਜਦੋਂ ਗੁਰੂ ਦੀ ਪ੍ਰਾਪਤੀ ਹੋਈ, ਜਦੋਂ ਸਿਮਰਨ ਮਿਲਿਆ। 36 ਪ੍ਰਕਾਰ ਦੇ ਭੋਜਨ ਮੂਹਰੇ ਰੱਖ ਦਿਓ। ਹੁਣ ਮੰਨ ਲਓ ਕਿਸੇ ਬੰਦੇ ਨੂੰ ਬੁਖਾਰ ਹੈ, ਉਹਨੂੰ ਰਸਗੁੱਲੇ ਖਵਾਓ ਵੀ ਲੈ ਰਸਗੁੱਲੇ ਖਾ ਲਾ ਪਲੇਟ ਭਰ ਕੇ। ਉਹ ਕਹਿੰਦਾ ਜੀ ਮੈਨੂੰ ਤਾਂ ਸਵਾਦ ਹੀ ਨਹੀਂ ਲੱਗਦੇ, ਚੰਗੇ ਨਹੀਂ ਲੱਗਦੇ, ਮੇਰੇ ਤਾਂ ਮੂੰਹ ਦਾ ਜਿਹੜਾ ਸਵਾਦ ਹੀ ਖਰਾਬ ਹੋਇਆ ਪਿਆ। 36 ਪ੍ਰਕਾਰ ਦੇ ਭੋਜਨ ਰੱਖ ਦਿਓ ਉਹਦੇ ਮੂਹਰੇ, ਨਹੀਂ ਚੰਗੇ ਲੱਗਦੇ। ਹਾਂ, ਬੰਦਾ ਤੰਦਰੁਸਤ ਹੈ, ਸਹੀ ਹੈ, ਫਿਰ ਉਹਨੂੰ ਸੁੱਕਿਆ ਪ੍ਰਸ਼ਾਦਾ ਵੀ ਬੜਾ ਮਿੱਠਾ ਚੰਗਾ ਲੱਗਦਾ ਹੈ। ਇਸ ਕਰਕੇ ਤੇਰੇ ਅੰਦਰ ਦੀ ਮਨ ਦੀ ਡਾਵਾਂ ਡੋਲਤਾ ਹੋਈ ਪਈ ਹੈ, ਮਨ ਤੇਰਾ ਬਹੁਤ ਅਸ਼ਾਂਤ ਹੋਇਆ ਪਿਆ ਹੈ, ਮਨ ਤੇਰਾ ਬੜਾ ਦੁਖੀ ਹੋਇਆ ਪਿਆ ਹੈ। ਪਿਆ ਤਾਂ ਬੜੇ ਸੁੰਦਰ ਬੈੱਡ ਤੇ, ਪਰ ਮਨ ਫਿਰ ਵੀ ਦੁਖੀ ਹੈ। ਸੁੱਤਾ ਪਿਆ, ਸੁੱਤਿਆ ਸੁੱਤਾ ਪਿਆ ਹੀ ਚਿੰਤਾ ਦੇ ਵਿੱਚ। ਏਸੀ ਚੱਲੀ ਜਾਂਦੇ ਆ, ਬੜੀ ਠੰਡ ਦੇ ਰਹੇ ਆ, ਪਰ ਅੰਦਰ ਦਾ ਜਿਹੜਾ ਜੀਉ ਤਪ ਰਿਹਾ। ਸਤਿਗੁਰੂ ਦਾ ਬਚਨ ਹੈ ਗੁਰੂ ਨਾਨਕ ਮਹਾਰਾਜ ਦਾ, ਜੀਉ ਤਪਤ ਹੈ ਬਾਰੋ ਬਾਰ, ਤਪ ਤਪ ਖਪੈ ਬਹੁਤ ਬੇਕਾਰ, ਜੈ ਤਨ ਬਾਣੀ ਵਿਸਰ ਜਾਏ, ਜਿਉ ਪੱਕਾ ਰੋਗੀ ਬਿਲਲਾਏ। ਜਿਨ੍ਹਾਂ ਨੂੰ ਬਾਣੀ ਵਿਸਰ ਗਈ, ਨਾਮ ਵਿਸਰ ਗਿਆ, ਉਹ ਪੱਕੇ ਰੋਗੀ, ਕੋਹੜ ਦੇ ਰੋਗੀ ਵਾਂਗੂ ਬਿਲਕਦੇ ਆ। ਇਸੇ ਕਰਕੇ ਸਤਿਗੁਰੂ ਗੁਰੂ ਪੰਚਮ ਪਾਤਸ਼ਾਹ ਜੀ ਅੱਜ ਦੇ ਸ੍ਰੀ ਮੁਖਵਾਕ ਅੰਦਰ ਕਹਿੰਦੇ, ਆਨੰਦ ਭਇਆ ਪੇਖਤ ਹੀ ਨਾਨਕ ਪ੍ਰਤਾਪ ਪੁਰਖ ਨਿਰਬਾਣੀ। ਜਿਨ੍ਹਾਂ ਨੂੰ ਅੰਦਰ ਗੁਰੂ ਦਾ ਦਰਸ਼ਨ ਹੋ ਗਿਆ, ਜਿਨ੍ਹਾਂ ਨੇ ਅੰਦਰ ਨਾਮ ਟਿਕਾ ਲਿਆ ਆਪਣੇ, ਉਹਨਾਂ ਨੂੰ ਅਸਲ ਆਨੰਦ ਆਇਆ। ਉਹਨਾਂ ਨੂੰ ਐਸਾ ਆਨੰਦ ਆਇਆ ਫਿਰ ਉਹ ਆਰਿਆਂ ਦੇ ਥੱਲੇ ਖੜ ਕੇ ਵੀ ਡੋਲੇ ਨਹੀਂ, ਆਰਿਆਂ ਦੇ ਥੱਲੇ ਖੜ ਕੇ ਵੀ ਅਸ਼ਾਂਤ ਰਹੇ, ਆਰਿਆਂ ਦੇ ਥੱਲੇ ਖੜ ਕੇ ਵੀ ਸ਼ਾਂਤੀ ਵਿੱਚ, ਮਾਫ ਕਰਨਾ ਅਸ਼ਾਂਤ ਦਾ ਅਰਥ ਹੈ ਡਾਵਾਂ ਡੋਲਤਾ, ਸ਼ਾਂਤੀ ਵਿੱਚ ਰਹੇ ਹੋ, ਆਨੰਦ ਵਿੱਚ ਰਹੇ।
ਤੇ ਸਤਿਗੁਰੂ ਜੀ ਕਹਿੰਦੇ ਜਿਨ੍ਹਾਂ ਨੂੰ ਦੇਗਾਂ ਵਿੱਚ ਵੀ ਉਬਾਲਿਆ ਗਿਆ, ਉਹ ਫਿਰ ਵੀ ਸ਼ਾਂਤ ਆਨੰਦ ਵਿੱਚ ਰਹੇ, ਜਿਨ੍ਹਾਂ ਦੇ ਅੰਦਰ ਨਾਮ ਵਸ ਗਿਆ, ਗੁਰੂ ਦਾ ਸਿਮਰਨ ਵਸ ਗਿਆ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਆਨੰਦ ਭਇਆ ਪੇਖਤ ਹੀ ਨਾਨਕ ਪ੍ਰਤਾਪ ਪੁਰਖ ਨਿਰਬਾਣੀ। ਜਿਨ੍ਹਾਂ ਨੂੰ ਗੁਰੂ ਮਿਲ ਗਿਆ, ਉਹਨਾਂ ਦੇ ਅੰਦਰ ਸ਼ਾਂਤੀ ਤੇ ਆਨੰਦ ਪੈਦਾ ਹੋ ਜਾਂਦਾ ਹੈ ਜੀ। ਇਹ ਸੀ ਸਤਿਗੁਰੂ ਜੀ ਦਾ ਅੱਜ ਦਾ ਸ੍ਰੀ ਮੁਖਵਾਕ। ਆਪ ਸੰਗਤਾਂ ਨੇ ਬੜੇ ਪਿਆਰ ਸਹਿਤ ਬੈਠ ਕੇ ਸਰਵਣ ਕੀਤਾ ਜੀ। ਗਲਤੀਆਂ ਭੁੱਲਾਂ ਦੀ ਖਿਮਾ, ਆਸੀਸ ਦੇਣੀ ਦੇਹੋ ਸੱਜਣਾ ਸੀਸੜੀਆਂ, ਜੇ ਹੋਵੈ ਸਾਹਿਬ ਸਿਉ ਮੇਲ। ਬੁਲਾਓ ਫਤਿਹ ਜੀ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।